ਮੇਰੀ ਜਦੋਂ ਸੱਸ ਪੂਰੀ ਹੋਈ ਹੈ ਨਾ, ਉਸ ਤੋਂ ਬਾਅਦ ਤਾਂ ਇਹ ਮੈਨੂੰ ਟੌਰਚਰ ਕਰਦੇ ਪਏ ਹੈਗੇ ਆ ਅਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਹੂੰ ਪਹਿਲਾਂ ਵੀ ਅੱਗੇ ਕੋਸ਼ਿਸ਼ ਕਰਦੇ ਸੀਗੇ?
ਹਾਂਜੀ।
ਫਿਰ?
ਅਤੇ ਹੁਣ ਪਰਸੋਂ ਹੁਣ ਫਿਰ ਤੋਂ ਮੇਰੇ ਨਾਲ ਮਤਲਬ ਕਿ ਗਾਲੀ ਗਲੋਚ ਕੀਤੀ ਪਹਿਲਾਂ, ਫਿਰ ਡਰਿੰਕ ਕਰਕੇ ਆਏ ਸ਼ਾਮਾਂ ਨੂੰ, ਅਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਵਿਰੋਧ ਕੀਤਾ ਅਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਹੈ।
ਹੂੰ ਹੂੰ
ਸਰੀਰਕ ਸਬੰਧ ਬਣਾਉਣ ਦੇ ਲਈ ਸਹੁਰੇ ਦੇ ਵੱਲੋਂ ਆਪਣੀ ਹੀ ਨੂੰਹ ਦੇ ਉੱਪਰ ਬਣਾਇਆ ਜਾ ਰਿਹਾ ਸੀ ਦਬਾਅ। ਜਦੋਂ ਨੂੰਹ ਨੇ ਕੀਤਾ ਇਨਕਾਰ ਤਾਂ ਸਹੁਰੇ ਨੇ ਬੇਰਹਿਮੀ ਦੇ ਨਾਲ ਕੀਤੀ ਕੁੱਟਮਾਰ। ਇਹ ਹੈਰਾਨੀਜਨਕ ਮਾਮਲਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਤੋਂ ਸਾਹਮਣੇ ਆਇਆ, ਜਿੱਥੇ ਇੱਥੇ ਦੇ ਪਿੰਡ ਬਲਹਾੜਾ ਵਿਖੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ। ਇੱਥੇ ਇੱਕ ਸਹੁਰੇ ਦੇ ਵੱਲੋਂ ਹੀ ਆਪਣੀ ਤਿੰਨ ਸਾਲ ਪਹਿਲਾਂ ਵਿਆਹੀ ਨੂੰਹ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਲੜਕੀ ਨੇ ਇਸ ਦਾ ਵਿਰੋਧ ਕੀਤਾ ਤਾਂ ਇਸ ਵਿਅਕਤੀ ਦੇ ਵੱਲੋਂ ਆਪਣੀ ਹੀ ਨੂੰਹ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਗਿਆ, ਜਿਸ ਤੋਂ ਬਾਅਦ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ। ਹੁਣ ਪੀੜਤ ਲੜਕੀ ਦੇ ਵੱਲੋਂ ਆਪਣੀ ਮਾਂ ਦੇ ਨਾਲ ਮਿਲ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਮਾਮਲਾ ਦਸੂਹਾ ਥਾਣੇ ਦੇ ਵਿੱਚ ਪਹੁੰਚ ਚੁੱਕਿਆ ਹੈ ਤੇ ਪੁਲਿਸ ਦੇ ਵੱਲੋਂ ਵੀ ਕੁੜੀ ਦੇ ਵੱਲੋਂ ਦਰਜ ਕਰਵਾਏ ਗਏ ਮਾਮਲੇ ਤੋਂ ਬਾਅਦ ਕਾਰਵਾਈ ਕਰਦਿਆਂ ਹੋਇਆਂ ਸਹੁਰੇ ਵਿਕਰਮ ਸਿੰਘ ਨੂੰ ਗ੍ਰਿਫਤਾਰ ਕਰਕੇ ਮਾਮਲੇ ਸੰਬੰਧੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਹੁਰੇ ਦਾ?
ਮੇਰੇ ਸਹੁਰੇ ਦਾ ਨਾਮ ਵਿਕਰਮ ਸਿੰਘ ਹੈ।
ਅੱਛਾ, ਇਹ ਦੱਸੋ, ਜਿਹੜੀ ਤੁਹਾਡੇ ਨਾਲ ਮਾਰ ਕੁਟਾਈ ਹੋਈ ਸੀਗੀ, ਇਹ ਕਦੋਂ ਹੋਈ ਔਰ ਕਿਸ ਤਰ੍ਹਾਂ ਹੋਈ ਸੀ?
ਸਰ, ਇਹਨਾਂ ਦਾ ਇਹ ਮੇਰੀ ਜਦੋਂ ਸੱਸ ਪੂਰੀ ਹੋਈ ਹੈ ਨਾ, ਉਸ ਤੋਂ ਬਾਅਦ ਤਾਂ ਇਹ ਮੈਨੂੰ ਟੌਰਚਰ ਕਰਦੇ ਪਏ ਹੈਗੇ ਆ ਅਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਹੂੰ ਪਹਿਲਾਂ ਵੀ ਅੱਗੇ ਕੋਸ਼ਿਸ਼ ਕਰਦੇ ਸੀਗੇ?
ਹਾਂਜੀ।
ਫਿਰ?
ਅਤੇ ਹੁਣ ਪਰਸੋਂ ਹੁਣ ਫਿਰ ਤੋਂ ਮੇਰੇ ਨਾਲ ਮਤਲਬ ਕਿ ਗਾਲੀ ਗਲੋਚ ਕੀਤੀ ਪਹਿਲਾਂ, ਫਿਰ ਡਰਿੰਕ ਕਰਕੇ ਆਏ ਸ਼ਾਮਾਂ ਨੂੰ, ਅਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਵਿਰੋਧ ਕੀਤਾ ਅਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਹੈ।
ਹੂੰ ਹੂੰ ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਅੱਖ 'ਤੇ ਲੱਗੀ ਹੈ, ਮੇਰੀ ਲੈਫਟ ਸ਼ੋਲਡਰ ਵਾਲੀ ਸਾਈਡ ਲੱਗੀ ਹੈ ਅਤੇ ਮੈਂ ਥੱਲੇ ਡਿੱਗੀ ਸੀਗੀ ਅਤੇ ਉਹਨਾਂ ਨੇ ਮੇਰੇ ਛਾਤੀ 'ਚ ਵੀ ਮਾਰੀਆਂ ਅਤੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਹੈ।
ਹੂੰ ਹੂੰ ਤੇ ਤੁ- ਇਹ ਤੁਹਾਡੇ ਹਸਬੈਂਡ ਕਿੱਥੇ ਹੈ?
ਮੇਰੇ ਹਸਬੈਂਡ ਬਾਹਰ ਨੇ।
ਕਿੰਨੇ ਸਾਲ ਤੋਂ ਬਾਹਰ ਹੈ?
ਉਹ ਪਿਛਲੇ ਡੇਢ ਸਾਲ ਤੋਂ ਬਾਹਰ ਹੈ।
ਤੇ ਤੁਹਾਡੀ ਅੱਛਾ, ਇਹ ਦੱਸੋ ਕਿ ਇੱਕ ਜਦੋਂ ਬੇਟੀ ਨੂੰ ਪਤਾ ਲੱਗਾ, ਤੁਹਾਨੂੰ ਕਦੋਂ ਪਤਾ ਲੱਗਾ ਸੀ ਕਿ ਬੇਟੀ ਨਾਲ ਇਸ ਤਰ੍ਹਾਂ ਮਾਰ ਕੁਟਾਈ ਹੋਈ ਹੈ?
ਸਾਲ ਹੋ ਗਏ ਸਰ। ਇਹ ਸਰ ਮੈਨੂੰ ਰਾਤੀ ਪਤਾ ਲੱਗਾ। ਇਸ ਤੋਂ ਪਹਿਲੇ ਵੀ ਇਹਨਾਂ ਮੈਨੂੰ ਗਲਤ ਨਜ਼ਰ ਰੱਖੀ ਸੀ, ਮੇਰੇ ਨਾਲ ਨਹੀਂ ਗੱਲ ਕੀਤੀ, ਆਪਣੀ ਭਰਜਾਈ ਨਾਲ ਕੀਤੀ ਸੀ ਇਹਨਾਂ ਨੂੰ।
ਹੂੰ ਅੱਛਾ।
ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਮੰਮੀ ਇੱਦਾਂ ਕਰਦੇ ਮੇਰੇ ਨਾਲ। ਮੈਂ ਕਿਹਾ ਸੀਗਾ ਵੀ ਚੱਲ ਜੇ ਘਰ ਬਸਤਾ ਤੇ ਬਸ ਸਾਡਾ, ਪਰ ਉਹ ਫਿਰ ਉਹਨਾਂ ਨੇ ਫਿਰ ਇਹੀ ਹਰਕਤ ਦੁਬਾਰਾ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਫਿਰ ਰਾਤ ਨੂੰ ਮਾਰਿਆ ਕੁੱਟਿਆ।
ਚਲੋ। ਹੂੰ
ਮੇਰੇ ਭਰਾ ਨਹੀਂ ਚਾਹੁੰਦੇ, ਉਹਨਾਂ ਨੇ ਮਾਰ ਛੱਡਣਾ ਸੀ ਇਹਨੂੰ ਨਾ।
ਉਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤੇ ਇਹੀ ਕਹਿੰਦੀ ਹਾਂ ਸਜ਼ਾ ਹੋਵੇ, ਜਿੱਦਾਂ ਕੁੜੀ ਮੇਰੇ ਤੇ ਨੀਲ ਪਾਏ ਨੇ, ਇਹਨੂੰ ਵੀ ਨੀਲ ਪਾ ਕੇ ਦੱਸੋ ਵੀ ਇੱਦਾਂ ਨੀਲ ਪੈਂਦੇ ਆ।
ਸਰ, ਇੱਕ ਬਲਹੱਡਾ ਪਿੰਡ ਤੋਂ ਇੱਕ ਮਹਿਲਾ ਦਾ ਮਾਮਲਾ ਆਇਆ ਸੀਗਾ ਕਿ ਸਹੁਰੇ ਵੱਲੋਂ ਕੁੱਟਮਾਰ ਔਰ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੀ ਸਰ ਮਾਮਲਾ?
ਇਹ ਜੀ ਸਾਡੇ ਕੋਲ ਇੱਕ ਐਮ ਐਲ ਆਰ ਰਿਸੀਵ ਹੋਈ ਸੀ ਥਾਣਾ ਦਸੂਹਾ ਦੇ ਵਿੱਚ, ਜਿਸ ਸੰਬੰਧੀ ਫਿਰ ਅਸੀਂ ਐਮ ਐਲ ਆਰ ਦੇ ਜਿਹੜੇ ਲੜਕੀ ਹੈਗੀ ਆ, ਉਹਦਾ ਅਸੀਂ ਸਟੇਟਮੈਂਟ ਲਈ ਹੈਗੀ ਹੈ। ਸਟੇਟਮੈਂਟ ਦੇ ਅਕੋਰਡਿੰਗ ਉਹਨੇ ਆਪਣੇ ਐਲੀਗੇਸ਼ਨ ਲਾਏ ਵੀ ਸਹੁਰੇ 'ਤੇ। ਉਹਦੇ ਸੰਬੰਧੀ ਜੋ ਅਸੀਂ ਸਟੇਟਮੈਂਟ ਦੇ ਅਨੁਸਾਰ ਥਾਣਾ ਦਸੂਹਾ ਵਿਖੇ ਐਫ I R number ਚੁਰੰਜਾ ਡੇਟਡ ਸੱਤ ਚਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਜਿਮਨ ਦੋ ਚੁਹੱਤਰ ਪਚੱਤਰ ਬੀ ਐਨ ਐਸ ਦੇ ਤਹਿਤ ਅਸੀਂ ਮਾਮਲਾ ਇੱਥੇ ਦਰਜ ਕੀਤਾ ਹੈ। ਜਿਹੜਾ ਦੋਸ਼ੀ ਹੈਗਾ ਬਿਕਰਮ ਸਿੰਘ, ਜਿਹੜਾ ਸਹੁਰਾ ਹੈਗਾ ਸਨ of Baldev Singh ਬਲੱਡੇ ਦਾ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਅਤੇ ਹੁਣ ਸਾਡੀ ਹਿਰਾਸਤ ਦੇ ਵਿੱਚ ਹੈਗਾ ਉਹ।